ਮੈਂ ਬਹੁਤ ਜਣਿਆਂ ਕੋਲੇ ਗਿਆ, ਮੇਰੀ ਮੀਟਿੰਗਾਂ ਵੀ ਹੋਈਆਂ, ਗੱਲਾਂ ਵੀ ਹੋਈਆਂ। ਕੋਈ ਕਹੇ ਵੀਹ ਹਜ਼ਾਰ ਵੋਟ ਨਹੀਂ ਪੈਣੀ, ਕੋਈ ਕਹੇ ਪੰਜਾਹ ਹਜ਼ਾਰ ਨਹੀਂ ਪੈਣੀ, ਕੋਈ ਕਹੇ ਲੱਖ ਨਹੀਂ ਪੈਣੀ। ਮੈਂ ਸਾਧ ਸੰਗਤ ਇੰਨੇ ਰੋਡ ਸ਼ੋਅ ਕੱਢੇ ਐ, ਮਹਾਰਾਜ ਦੀ ਹਜ਼ੂਰੀ 'ਚ ਖੜ ਕੇ ਕਹਿ ਰਿਹਾ, ਮੈਂ ਰੋਡ ਸ਼ੋਆਂ ਵਾਸਤੇ ਸਿਰਫ ਪੱਚੀ ਸੌ ਰੁਪਏ ਦਾ ਤੇਲ ਪਵਾਇਆ ਆਪਣੇ ਕੋਲੋਂ। ਮੰਨਿਆ, ਹੁਣ ਵੀ ਨਹੀਂ ਮੈਂ ਮੰਨਿਆ, ਮੰਨਦਾ ਸੀ ਇਲੈਕਸ਼ਨਾਂ 'ਚ ਪਹਿਲਾਂ। ਇਹ ਤਿੰਨ ਮਹੀਨੇ ਹੋ ਗਏ ਸੀ ਵੋਟਾਂ ਤੋਂ ਪਹਿਲਾਂ ਇਹ ਮੇਰੇ ਤੇ ਦਬਾਅ ਪਾਉਂਦੇ ਸੀ ਬਈ ਲੜ ਲੜ ਲੜ, ਮੈਂ ਲੜਿਆ ਨਹੀਂ। ਫਿਰ ਮੈਂ ਬਹੁਤ ਮਤਲਬ ਮਨ ਮਨ ਬਣਾਇਆ, ਫਿਰ ਮੈਂ ਬਹੁਤ ਜਣਿਆਂ ਨੂੰ ਫੋਨ ਕੀਤਾ ਵੀ ਤੁਸੀਂ ਮੇਰੇ ਨਾਲ ਤੁਰੋਗੇ, ਤੁਸੀਂ ਤੁਰੋਗੇ। ਪਹਿਲਾਂ ਸਾਰਿਆਂ ਨੇ ਕਿਹਾ ਵੀ ਭਾਈ ਤੇਰੇ ਨਾਲ ਤੁਰੂੰਗੇ, ਤੁਰਾਂਗੇ। ਬਾਅਦ ਚ ਸਾਰੇ ਲਾਗੇ ਹੀ ਕਹਿਣ, ਸਾਰੇ ਹੀ ਲਾਗੇ ਕਹਿਣ ਜੀ ਵੋਟ ਨਹੀਂ ਪੈਣੀ, ਰਹਿਣ ਦਿਓ, ਆਪਾਂ ਇਲੈਕਸ਼ਨ ਨਹੀਂ ਲੜਨਾ। ਕਿਸੇ ਨੇ ਵੀ ਮੈਨੂੰ ਨਹੀਂ ਕਿਹਾ ਛੁੱਟ ਗੁਰਸੇਵਕ ਸਿੰਘ ਤੋਂ ਬਈ ਤੂੰ ਇਲੈਕਸ਼ਨ ਲੜ। ਮੈਂ ਕਿਹਾ ਬਾਈ ਸਾਰੇ ਹੀ ਮਨਾ ਕਰਦੇ ਐ। ਕਹਿੰਦੇ ਨਹੀਂ, ਆਪਾਂ ਇਲੈਕਸ਼ਨ ਲੜਨਾ ਹੀ ਲੜਨਾ ਹੈ, ਜੋ ਮਰਜ਼ੀ ਹੋ ਜਾਵੇ। ਮੈਂ ਕਿਹਾ ਆਪਣੇ ਨਾਲ ਤੁਰੂਗਾ ਕੌਣ? ਕਹਿੰਦੇ ਆਪਣੇ ਨਾਲ ਪੰਥ ਤੁਰੂਗਾ, ਜਿਹਨੇ ਤੁਰਨਾ, ਲੀਡਰ ਨੇ ਤੁਰਨਾ ਤੁਰੇ, ਨਹੀਂ ਤੁਰਨਾ ਨਾ ਤੁਰੇ, ਆਪਾਂ ਇਲੈਕਸ਼ਨ ਲੜਨਾ ਹੀ ਲੜਨਾ ਹੈ। ਮੈਂ ਬਹੁਤ ਜਣਿਆਂ ਕੋਲੇ ਗਿਆ, ਮੇਰੀ ਮੀਟਿੰਗਾਂ ਵੀ ਹੋਈਆਂ, ਗੱਲਾਂ ਵੀ ਹੋਈਆਂ। ਕੋਈ ਕਹੇ ਵੀਹ ਹਜ਼ਾਰ ਵੋਟ ਨਹੀਂ ਪੈਣੀ, ਕੋਈ ਕਹੇ ਪੰਜਾਹ ਹਜ਼ਾਰ ਨਹੀਂ ਪੈਣੀ, ਕੋਈ ਕਹੇ ਲੱਖ ਨਹੀਂ ਪੈਣੀ। ਗੁਰਸੇਵਕ ਮੈਨੂੰ ਕਹਿੰਦਾ ਜੀ ਜੋ ਮਰਜ਼ੀ ਹੋ ਜਾਵੇ ਵੀ ਤੂੰ ਆ ਜਾ। ਚਲੋ ਮੈਂ ਇਹਨੂੰ ਪਹਿਲਾਂ, ਸਾਧ ਸੰਗਤ ਕੋਈ ਝੂਠ ਨਹੀਂ, ਮਹਾਰਾਜ ਦੀ ਹਜ਼ੂਰੀ 'ਚ ਖੜਾ ਹੈ, ਝੂਠ ਨਹੀਂ ਮੈਂ ਬੋਲਦਾ। ਇਹਨੂੰ ਮੈਂ ਡੇਢ ਮਹੀਨਾ ਡੇਢ ਮਹੀਨਾ ਟਾਲਦਾ ਰਿਹਾ ਬਈ ਮੈਂ ਦੋ ਦਿਨਾਂ ਨੂੰ ਆ ਗਿਆ, ਮੈਂ ਤਿੰਨ ਦਿਨਾਂ ਨੂੰ ਆ ਗਿਆ, ਮੈਂ ਆਇਆ ਨਾ। ਤੇ ਚਲੋ ਇਹ ਕਰ ਕਰਾ ਕੇ ਲਈ ਆਇਆ ਬਈ ਨਹੀਂ ਚਲੋ ਆਪਾਂ, ਮੈਂ ਕਿਹਾ ਵੀ ਕੋਈ ਤੁਰਦਾ ਤਾਂ ਹੈ ਨਹੀਂ। ਕਹਿੰਦੇ ਯਾਰ ਆਪਾਂ ਤੁਰਾਂਗੇ, ਮੈਂ ਆ ਨਾ ਤੇਰੇ ਨਾਲ, ਤੂੰ ਆ ਜਾ। ਚਲੋ ਮੈਂ ਆ ਗਿਆ। ਸਾਧ ਸੰਗਤ ਪਹਿਲਾਂ ਸਾਡੇ ਨਾਲ ਕੋਈ ਨਹੀਂ ਤੁਰਿਆ। ਸਾਡਾ ਤੋਰਾ ਪਿੰਡਾਂ ਚ ਐਵੇਂ ਸ਼ੁਰੂ ਹੋਇਆ ਬਈ ਮੇਰਾ ਅਖਬਾਰ ਚ ਦਿੱਤਾ ਹੋਇਆ ਸੀ ਬਈ ਸਰਬਜੀਤ ਸਿੰਘ ਖਾਲਸਾ ਨੇ ਇਲੈਕਸ਼ਨ ਲੜਨੀ ਹੈ। ਮੈਨੂੰ ਪਿੰਡਾਂ ਚੋਂ ਲੱਗੇ ਫੋਨ ਆਉਣ। ਸਾਡੇ ਕੋਲੇ ਦੋ ਗੱਡੀਆਂ, ਇੱਕ ਢਾਡੀ ਜਥਾ, ਗੁਰਸੇਵਕ ਵਾਲੀ ਗੱਡੀ ਡਰਾਈਵਰ ਚਲਾਵੇ, ਇਹ ਮੇਰੀ ਗੱਡੀ 'ਚ ਬੈਠਾ ਸੀ, ਦੋਹੇ ਜਣੇ। ਕਈ ਦਿਨ ਸਾਨੂੰ ਫੋਨ ਆ ਜਿਆ ਕਰੇ ਜੀ ਸਾਡੇ ਪਿੰਡ ਆ ਜਾਓ। ਗੁਰਸੇਵਕ ਗੱਲ ਕਰਿਆ ਕਰੇ, ਕਹਿ ਦਿਆ ਕਰੇ ਯਾਰ ਤੁਸੀਂ ਰੱਖ ਲਓ ਪ੍ਰੋਗਰਾਮ। ਉਹ ਕਹਿ ਕਦੋਂ? ਇਹ ਕਹੇ ਹੁਣੀ ਵਿਹਲੇ ਹੀ ਆ, ਆ ਜਾਓ, ਆ ਜਾਂਦੇ ਆ। ਤੇ ਇਹ ਕਹਿੰਦਾ ਵੀ ਸੌ ਕੁ ਬੰਦਾ ਇਕੱਠਾ ਹੋ ਜੂ। ਉਹ ਕਹਿੰਦੇ ਬਾਈ ਜੀ ਇੰਨਾ ਕੁ ਤਾਂ ਹੋ ਜਾਊਗਾ, ਅਸੀਂ ਉਸੇ ਪਿੰਡ ਚਲੇ ਜਾਣਾ ਜਿੱਥੇ ਬੁਲਾ ਲਿਆ, ਕਿਉਂਕਿ ਇਕਾਈ ਤਾਂ ਸਾਡੀ ਕੋਈ ਨਹੀਂ ਸੀ, ਨਾ ਸਾਡੇ ਨਾਲ ਕੋਈ ਤੁਰਿਆ ਸੀ।
ਤੇ ਉੱਥੇ ਜਾ ਕੇ ਜਿਹੜੇ ਅਸੀਂ ਵਧੀਆ ਬੰਦੇ ਦੇਖੇ, ਅਸੀਂ ਉਹਨਾਂ ਨੂੰ ਕਹਿ ਦੇਣਾ, ਯਾਰ ਤੁਸੀਂ ਦਸ ਪਿੰਡ ਹੋਰ ਕਢਾ ਦਿਓ। ਚਲੋ ਜੀ, ਉਹਨਾਂ ਨੇ ਦਸ ਦਸ ਪਿੰਡ ਕਢਾ ਕੇ ਸਾਡਾ ਵਧੀਆ ਸਰਕਲ ਚੱਲ ਪਿਆ। ਜਦੋਂ ਸਰਕਲ ਚੱਲ ਪਿਆ, ਫਿਰ ਸਾਰੇ ਜੀ ਅਸੀਂ ਤੁਰਾਂਗੇ ਨਾਲ। ਮੈਂ ਕਿਹਾ ਠੀਕ ਹੈ ਜੀ। ਉਸ ਤੋਂ ਬਾਅਦ ਚਲੋ ਤੁਰਦੇ ਗਏ ਪਿੰਡਾਂ 'ਚ ਵੀ ਸਾਧ ਸੰਗਤ, ਮੈਂ ਕਈਆਂ ਨੂੰ ਭੰਬਲ ਭੂਸਾ ਹੈ ਵੀ ਇਹ ਜਿੱਤ ਕਿਵੇਂ ਗਿਆ। ਸਾਧ ਸੰਗਤ, ਜਿੱਤ ਦਾ ਮੇਰੀ ਦਾ ਕਾਰਨ ਇਹ ਹੈ, ਮੈਂ ਪਿੰਡਾਂ 'ਚ ਜਦੋਂ ਵੀ ਗਿਆ ਏ, ਮੈਨੂੰ ਲੋਕਾਂ ਨੇ ਆਹੀ ਗੱਲ ਕਹੀ ਹੈ, ਖਾਲਸਾ ਜੀ ਤੁਸੀਂ ਆਜ਼ਾਦ ਆਏ ਹੋ, ਤੁਹਾਨੂੰ ਅਸੀਂ ਮਨਾ ਨਹੀਂ ਕਰ ਸਕਦੇ, ਤੁਸੀਂ ਆਜ਼ਾਦ ਹੋ, ਅਸੀਂ ਤਾਂ ਤੁਹਾਡੇ ਨਾਲ ਤੁਰ ਰਹੇ ਹਾਂ, ਜੇ ਕਿਸੇ ਪਾਰਟੀ ਤੋਂ ਆਉਂਦੇ ਅਸੀਂ ਤੁਰਨਾ ਨਹੀਂ ਸੀ। ਮੈਨੂੰ ਤਕਰੀਬਨ ਹਰੇਕ ਬੰਦੇ ਨੇ ਆਹ ਗੱਲ ਕਹੀ ਹੈ ਇਲੈਕਸ਼ਨਾਂ 'ਚ, ਕਹਿੰਦੇ ਤੁਹਾਡੇ ਤੇ ਕਿਸੇ ਦਾ ਲੇਬਲ ਨਹੀਂ ਲੱਗਿਆ, ਕਹਿੰਦੇ ਤੁਸੀਂ ਪਾਰਟੀਆਂ ਸਾਰੀਆਂ ਛੱਡ ਕੇ ਇਕੱਲੇ ਆਏ ਹੋ। ਫਿਰ ਅਸੀਂ ਚਲੋ ਜੀ ਲੋਕੀ ਜੁੜਦੇ ਗਏ, ਜੁੜਦੇ ਗਏ। ਜਦੋਂ ਅਸੀਂ ਫੂਲ ਦਾ ਰੋਡ ਸ਼ੋਅ ਕੱਢਿਆ ਹੈ, ਜਦੋਂ ਅਸੀਂ ਰਾਮਪੁਰੇ ਫੂਲ ਦਾ ਰੋਡ ਸ਼ੋਅ ਕੱਢਿਆ, ਸਾਧ ਸੰਗਤ ਉਹ ਐਡਾ ਤਗੜਾ ਰੋਡ ਸ਼ੋਅ ਨਿਕਲਿਆ, ਤੁਸੀਂ ਕਹਿਣੇ ਛੱਡ ਦੋ। ਉਸ ਤੋਂ ਬਾਅਦ ਸਾਡੀ ਹਵਾ ਤੁਰ ਪਈ, ਲੱਗ ਗਈ ਚੱਲਣ। ਮੈਂ ਸਾਧ ਸੰਗਤ ਇੰਨੇ ਰੋਡ ਸ਼ੋਅ ਕੱਢੇ ਐ, ਮਹਾਰਾਜ ਦੀ ਹਜ਼ੂਰੀ 'ਚ ਖੜ ਕੇ ਕਹਿ ਰਿਹਾ, ਮੈਂ ਰੋਡ ਸ਼ੋਆਂ ਵਾਸਤੇ ਸਿਰਫ ਪੱਚੀ ਸੌ ਰੁਪਏ ਦਾ ਤੇਲ ਪਵਾਇਆ ਆਪਣੇ ਕੋਲੋਂ। ਪੰਜ ਸੌ ਰੁਪਈਏ ਇੱਕ ਮੁੰਡਿਆਂ ਦਾ ਮੋਟਰਸਾਈਕਲ 'ਚ ਤੇਲ ਮੁੱਕ ਗਿਆ, ਉਹ ਕਹਿੰਦੇ ਬਾਈ ਜੀ ਪੰਜ ਸੌ ਦੇ ਦਿਓ, ਮੈਂ ਪੰਜ ਸੌ ਉਹਨਾਂ ਨੂੰ ਦੇਤਾ। ਇੱਕ ਆਪਣੀ ਗੁਰੂ ਦੀ ਫੌਜ ਸੀ, ਦੋ ਹਜ਼ਾਰ ਮੈਂ ਉਹਨਾਂ ਨੂੰ ਦੇਤਾ। ਮੈਂ ਕਿਹਾ ਭਾਈ ਤੁਸੀਂ ਤੇਲ ਪਵਾ ਲਓ। ਸਾਧ ਸੰਗਤ, ਮੈਥੋਂ ਕਿਸੇ ਨੇ ਹੋਰ ਨੇ ਤੇਲ ਜੋਗੇ ਪੈਸੇ ਨਹੀਂ ਮੰਗੇ, ਕਿਸੇ ਨੇ ਮੈਨੂੰ ਨਹੀਂ ਕਿਹਾ ਵੀ ਅਸੀਂ ਆਉਣਾ ਸਾਨੂੰ ਗੱਡੀ ਦੇ ਦਿਓ, ਕਿਸੇ ਨੇ ਵੀ ਮੈਨੂੰ ਇਹ ਨਹੀਂ ਕਿਹਾ ਭਾਈ ਭੁੱਖ ਲੱਗੀ ਹੈ ਲੰਗਰ ਕਿੱਥੇ ਹੈ, ਕਿਸੇ ਨੇ ਨਹੀਂ ਕਿਹਾ ਥਿਆ ਲੱਗੀ ਹੈ ਇੰਨੀ ਗਰਮੀ ਹੈ। ਲੋਕ ਆਪ ਮੁਹਾਰੇ ਤੁਰੇ ਹੋ ਤੁਸੀਂ, ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ। ਮੈਂ ਤੁਹਾਡਾ ਦੇਣ ਨਹੀਂ ਦੇ ਸਕਦਾ, ਤੁਸੀਂ ਜਿੰਨਾ ਮੈਨੂੰ ਮਾਣ ਇੱਜ਼ਤ ਸਤਿਕਾਰ ਬਖਸ਼ਿਆ ਹੈ। ਸਾਧ ਸੰਗਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਮੈਨੂੰ ਜਿਤਾ ਕੇ ਪਾਰਲੀਮੈਂਟ 'ਚ ਭੇਜਿਆ।